ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to another vlog. ਤੇ ਅਸੀਂ ਕਰਤਾ ਸੀ ਚੈੱਕ ਆਊਟ ਹੋਟਲ ਤੋਂ ਤੇ ਹੁਣ ਸਭ ਤੋਂ ਪਹਿਲਾਂ ਜਾਵਾਂਗੇ ਭੈਣੀ ਸਾਹਿਬ ਮੱਥਾ ਟੇਕਣ ਵਾਸਤੇ। ਪਾਤਸ਼ਾਹ ਜੀ ਨੂੰ ਮੱਥਾ ਟੇਕ ਦਿੱਤਾ ਤੇ ਮੇਲੇ ਦਾ ਭੋਗ ਵੀ ਪੈ ਗਿਆ ਤੇ ਮੈਂ ਮਿਲੀ ਆਪਣੇ ਰਿਸ਼ਤੇਦਾਰਾਂ ਨੂੰ, ਮਤਲਬ ਰਿਸ਼ਤੇ ਵਿੱਚ ਲੱਗਦੇ ਨੇ ਮੇਰੇ ਮਾਸੀ ਜੀ, ਮੇਰੇ ਮੰਮੀ ਦੇ ਚਾਚਾ ਜੀ ਦੀਆਂ ਬੇਟੀਆਂ ਨੇ, ਕਜ਼ਨ ਚਾਚਾ ਜੀ ਜਿਵੇਂ। ਤੇ ਹੁਣ ਅਸੀਂ ਜਾਵਾਂਗੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ। ਸਭ ਤੋਂ ਪਹਿਲਾਂ ਜਾਵਾਂਗੇ ਤਾਇਆ ਜੀ ਦੇ ਘਰ, ਫਿਰ ਉਸ ਤੋਂ ਬਾਅਦ ਜਾਵਾਂਗੇ ਆਪਣੀ ਕਜ਼ਨ ਸਿਸਟਰ ਦੇ ਘਰ, ਫਿਰ ਕਰਾਂਗੇ ਘਰ ਨੂੰ ਵਾਪਸੀ। ਲਾਸਟ ਵਿੱਚ ਮੈਨੂੰ ਮਿਲ ਗਈ ਸੀ ਮੇਰੀ ਗੁਰਜੀਤ ਮਾਸੀ ਤੇ ਹੁਣ ਅਸੀਂ ਆ ਗਏ ਹਾਂ ਤਾਇਆ ਜੀ ਦੇ ਘਰ, ਮੇਰੇ punjab ਵਾਲੇ ਤਾਇਆ ਜੀ ਦੇ ਘਰ। ਇੱਥੇ ਵੀ ਰਹਿੰਦੇ ਨੇ ਤੇ ਕੈਨੇਡਾ ਵੀ ਜਾਂਦੇ ਨੇ, ਛੋਟਾ ਬੇਟਾ ਇਹਨਾਂ ਦਾ ਇੱਥੇ ਰਹਿੰਦਾ।
ਉਹ ਵੇਖੋ ਹਰਦੇਵ ਸੁੱਤੀ ਏ। ਠੀਕ ਹੈ, ਆ ਅਸੀਂ ਆਏ ਹਾਂ ਤਾਇਆ ਜੀ ਦੇ ਘਰੇ। ਆ ਰੇ ਪਾਸ਼ਾ ਦੀ ਫੋਟੋ ਆ ਰੇ ਮੇਰੀ ਤਾਈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਮਿਲਟਸ ਆ ਹਿੰਦੇ ਭਾਜੀ ਦੀ ਸਾਰੀ ਕਿਚਨ ਦਾ ਸਮਾਨ ਹੈ, ਹੈ ਨਾ? ਭਾਜੀ ਇੱਥੇ ਤੇ ਹੈ ਨਹੀਂ, ਆਖਣਗੇ ਮੇਰਾ ਸਾਰਾ ਸਮਾਨ ਮਤਲਬ ਰੱਖਿਆ ਹੈ। ਮੈਂ ਕਿਹਾ ਭਾਜੀ ਤੁਸੀਂ ਬੜਾ ਵੇਟ ਰਿਡਿਊਸ ਕਰ ਲਿਆ।
ਤੇ ਮੇਰੇ ਕਜ਼ਨ ਬ੍ਰਦਰ ਨੇ ਇੱਕ ਇੱਕ ਸਮਾਨ ਰੱਖਿਆ ਸੀ ਡਾਈਟ ਦਾ, ਮਤਲਬ ਹੈਲਦੀ ਡਾਈਟ ਲੈਂਦੇ ਨੇ ਉਹ ਪ੍ਰੋਪਰ ਵਧੀਆ ਵਾਲਾ।
ਆਂਦੇ ਨਹੀਂ ਨਹੀਂ, ਮੈਂ ਕਿਹਾ ਮਾੜੇ ਹੋ ਗਏ।
ਉਹਨਾਂ ਨੇ ਅਲੱਗ ਹੀ ਆਪਣੀ ਅਲਮੀਰਾ ਰੱਖੀ ਸੀ ਸੈੱਟ ਕਰਕੇ। ਤਾਇਆ ਜੀ ਵਿਖਾਉਂਦੇ ਸਨ ਉਤਲਾ ਪੋਰਸ਼ਨ ਤੇ ਸਭ ਨੂੰ ਮਿਲਣ ਤੋਂ ਬਾਅਦ ਆਪਣੀ ਕਜ਼ਨ ਸਿਸਟਰ ਦੇ ਘਰ ਚੱਲੇ ਹਾਂ।
ਕੀ ਕਰਨ ਦੇ ਉੱਤੇ ਵੇਖਣ ਆਏ ਹੋ?
ਉਹ ਮੇਰੀ ਸਿਸਟਰ ਦਾ ਬੇਟਾ ਹੈ ਜੋ ਕਿ ਰਾਗੀ ਬਣ ਹੀ ਗਿਆ ਹੈ ਆਲਮੋਸਟ, ਵਧੀਆ ਰਾਗ ਕਰਦਾ ਹੈ। ਤੇ ਸਭ ਨੂੰ ਮਿਲਣ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਘਰ ਵਾਪਸੀ।
ਹੈਲੋ ਗਾਇਸ, ਆਪਾਂ ਬੈਠੇ ਰਿਮਝਿਮ ਢਾਬਾ ਆ ਠਾਕੁਰ ਸਾਹਿਬ। ਕਾਕਾ ਜੀ, ਹੈਲੋ ਕਰੋ। ਕਾਕਾ ਜੀ ਨੂੰ ਲੱਗ ਰਿਹਾ ਫੀਵਰ ਹੈ। ਕਾਕਾ ਜੀ।
ਥੱਕੇ ਹੋਏ ਆ ਅਸੀਂ, ਥੱਕੇ ਹੋਏ।
ਰਾਸਤੇ ਵਿੱਚ ਅਸੀਂ ਸਭ ਇੱਥੇ ਰੁਕ ਕੇ ਤੇ ਚਾਹ ਪਾਣੀ ਛਕਣ ਦੇ ਹਾਂ।
ਆ ਰਹੇ ਹੋ।
ਮੈਂ ਕੀਤੀ ਸੀ ਆਪਣੇ ਵਾਸਤੇ ਕਾਫੀ ਆਰਡਰ ਤੇ ਕਾਫੀ ਸਵਾਦ ਨਹੀਂ ਲੱਗੀ ਤੇ ਹੋਰ ਕੁਛ ਮੇਰਾ ਖਾਣ ਦਾ ਮਨ ਨਹੀਂ ਸੀ ਕਰਨ ਦਿਆ। ਫਿਰ ਮੈਂ ਸੋਚਿਆ ਇੱਥੇ ਸਟਾਲ ਲੱਗੀ ਹੋਈ ਹੈ, ਇਮਲੀ ਦੀਆਂ ਮਿੱਠੀਆਂ ਟੌਫੀਆਂ ਮਿਲਦੀਆਂ ਨੇ ਤੇ ਜਾਂ ਕੁਛ ਰਸਤੇ ਵਿੱਚ ਖਾਣ ਵਾਸਤੇ।
ਆ ਓਰੀਓ ਲੱਗੀ ਓਰੀਓ
ਤੇ ਮੈਂ ਵੇਖ ਰਹੀ ਹਾਂ ਕੁਛ ਡਿਫਰੈਂਟ ਸਮਾਨ ਵੀ ਸੀ, ਕੁਛ ਫੋਰਨ ਦਾ ਵੀ ਸੀ, ਕੁਛ ਲਈਆਂ ਇੱਕ ਅੱਧੀਆਂ ਚੀਜ਼ਾਂ ਤੇ ਰਸਤੇ 'ਚ ਖਾਣ ਵਾਸਤੇ। ਫਿਰ ਅਸੀਂ ਨਿਕਲਾਂਗੇ ਇੱਥੋਂ ਵਾਪਸੀ। ਰਸਤੇ ਵਿੱਚ ਅਸੀਂ ਰੀਫਰੈਸ਼ ਹੋ ਗਏ ਵਧੀਆ ਖਾ ਪੀ ਕੇ। ਚਾਹ ਤੇ ਕੌਫੀ ਤੇ ਸਵਾਦ ਨਹੀਂ ਲੱਗੀ, ਬਾਕੀ ਸਭ ਨੇ ਚਾਵਾਂ ਪੀਤੀਆਂ, ਨਾਲੇ ਥੋੜ੍ਹਾ ਬਹੁਤ ਆਪਣਾ ਬ੍ਰੇਕਫਾਸਟ ਵੀ ਕੀਤਾ ਤੇ ਹੁਣ ਅਸੀਂ ਪਹੁੰਚ ਗਏ ਹਾਂ ਰਸਤੇ ਵਿੱਚ। ਇੱਥੋਂ ਟੋਲ ਟੈਕਸ ਕਟਵਾ ਕੇ ਤੇ ਫਿਰ ਵੇਖਦੇ ਹਾਂ ਰਸਤੇ ਵਿੱਚ ਫਿਰ ਰੁਕਾਂਗੇ ਕਿਤੇ ਰੋਟੀ ਰੋਟੀ ਖਾਣ ਵਾਸਤੇ ਜਾਂ ਵੈਸੇ, ਕਿਉਂਕਿ ਮੈਨੂੰ ਨਾ ਕੌਫੀ ਦਾ ਮਨ ਕਰਨ ਦਿਆ ਸੀ ਤੇ ਮੈਂ ਸੋਚਣ ਦੀ ਸਾਂ ਕਿ ਕੌਫੀ ਥੋੜਾ ਮਨ ਜਿਹਾ ਕੀਤਾ, ਬਟ ਕੌਫੀ ਵਧੀਆ ਉੱਥੇ ਮਿਲੀ ਨਹੀਂ। ਬਟ ਅਗਰ ਕਿਤੇ ਰਸਤੇ ਵਿੱਚ ਕੌਫੀ ਆਏਗੀ ਤੇ ਪਹਿਲਾਂ ਕੌਫੀ ਪੀਵਾਂਗੇ, ਫਿਰ ਕਰਾਂਗੇ ਡਿਨਰ ਜਾਂ ਛੋਟੀਆਂ ਮੋਟੀਆਂ ਕੁਝ ਚੀਜ਼ਾਂ ਵੇਖ ਲਵਾਂਗੇ, ਕਿਉਂਕਿ ਅਸੀਂ ਪਹੁੰਚ ਹੀ ਜਾਣਾ ਹੈ ਛੇ ਸੱਤ ਵਜੇ ਤੀਕਰ ਘਰ। ਤੇ ਵੇਖਦੇ ਹਾਂ ਹੁਣ ਜੋ ਵੀ ਜਿਵੇਂ ਦਾ ਵੀ ਸਹੀ ਲੱਗਿਆ ਨਾਲ ਦਿਆਂ ਨੂੰ, ਤੇ ਅਸੀਂ ਸਾਰੇ ਜਣੇ ਘਰ ਵਾਪਿਸ ਹੀ ਇਕੱਠੇ ਹੀ ਆਉਂਦੇ ਹਾਂ। ਆਨਲਾਈਨ ਚੈੱਕ ਕੀਤਾ ਤੇ ਅੱਗੇ starbucks ਹੈਗਾ ਏ ਤੇ ਉੱਥੇ ਰੁਕਾਂਗੇ ਹੁਣ।
ਹੈਲੋ ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਕਰਨਾਲ ਹਵੇਲੀ ਔਰ ਸਾਡੇ ਨਾਲ ਨੇ ਸਾਡੇ ਕਾਕਾ ਜੀ। ਕਾਕਾ ਜੀ, ਕੀ ਲੋ?
ਹਵੇਲੀ ਦੇ ਅੰਦਰ ਅਸੀਂ ਚਲੇ ਗਏ ਸਾਂ ਤੇ ਵੇਖਾਂਗੇ ਇੱਥੇ ਰਾਤ ਨੂੰ ਵੀ ਕੁਝ ਲੈ ਕੇ ਦੇਵਾਂਗੇ ਅਗਰ ਵਧੀਆ ਲੱਗਾ ਤੇ। ਬਾਕੀ ਦੋ ਤਿੰਨ ਢਾਬੇ ਵੀ ਨੇ ਇੱਥੇ, starbucks ਵੀ ਹੈ ਨਾਲ ਹੀ ਤੇ ਵਾਧੂ ਕੁਛ ਹੈ, ਵਧੀਆ ਆਪਸ਼ਨ ਹੈ ਤੇ ਇੱਥੇ ਜੋ ਵਧੀਆ ਲੱਗਾ। ਖੈਰ ਅਜੇ ਭੁੱਖ ਵਗੈਰਾ ਤੇ ਲੱਗੀ ਨਹੀਂ, ਸੋਚਿਆ ਸੀ ਕਿ ਬਸ ਡਿਨਰ ਹੀ ਕਰਾਂਗੇ ਕਿਉਂਕਿ ਉੱਥੋਂ ਵੀ ਆਏ ਸਾਂ ਰਿਸ਼ਤੇਦਾਰਾਂ ਤੋਂ ਖਾ ਪੀ ਕੇ ਤੇ ਨਾਲੇ ਲੰਗਰ ਵੀ ਛਕਿਆ ਸੀ, ਸਵੇਰੇ ਭੋਗ ਸੀ। ਤੇ ਇੱਥੇ ਅਸੀਂ ਕਰ ਰਹੇ ਹਾਂ ਥੋੜਾ ਬਹੁਤ ਰਾਤ ਨੂੰ ਇੰਜੋਏ ਕਰ।
ਹੁਣ ਟੇਢਾ ਹੋ ਗਿਆ।
हाँ, वैसे टूटी हुई है।
ਚਲਿਏ।
ਅੱਛਾ, ਉਹ ਬਾਲਟੀ ਤੋੜੀ ਆ।
अरे वाह!
ਬਾਲਟੀ ਜਾਨਬੁੱਝ ਕੇ ਤੋੜੀ।
ਚਲੋ ਭਾਈ।
ਸਿੰਗਲ ਪੀਸ ਨਹੀਂ ਆਤਾ?
ਕਿੰਨੇ ਦਾ ਹੈ?
ਰਾਤ ਕੀ ਪਸੰਦ ਆਂਦੇ ਆ?
ਛੋਟੀ ਛੋਟੀ ਗੱਡੀ ਉਹ ਵੇਖੋ, ਛੋਟੀ ਛੋਟੀ ਗੱਡੀ ਦਾ ਆ ਵੀ ਰਹੇਗਾ।
ਆ ਕੀ?
ਚਾਚਾ।
ਤਾਸ਼ ਲੈਣੀ? ਤਾਸ਼ ਲੈ ਲਓ, ਲੈ ਲਓ।
ਚਾਚਾ ਹੈ।
ਭਾਈ, ਮੈਂ ਲਿਆਂਦੇ ਆ ਪੂਰੇ ਦਸੀ ਹੱਥ ਨਾਲ।
ਜੋ ਚੀਜ਼ ਪਸੰਦ ਹੈ ਤੁਰੰਤ ਦੱਸੋ।
ਇਹ ਸਭ ਹੈ। ਕਿੰਨੇ ਦਾ ਹੈ ਤੇ?
वैसे सिंपल बजेगी, पानी डाल के पीने के बाद।
ਹਾਂ।
एक ही बाथरूम
ਹਾਂ।
ये थ्री फिफ्टी चलाएंगे,
ਅੱਛਾ, ਕੁਛ ਲੈ ਕੀ ਤਾਂ
टक टक करता हुआ चलेगा।
रस्सी पकड़ के चलाएंगे तो रस्सी पकड़ के
अच्छा अच्छा अच्छा, समझ गया। कितने का?
साढ़े पाँच सौ का है ये। देखो गोली गेम भी है।
ਆ ਕਿਹੜੀ ਗੇਮ ਹੈ?
ये गोलियां बीच वाले सर्कल में डालनी है।
अच्छा, ये गेम है, ये गोलियां बाहर तो नहीं निकलती?
नहीं जी,
ਰਾਧਾ, ਇਹਦੇ ਚ ਪਾਣੀ ਹੈ, ਗੋਲੀ ਗੇਮ ਹੈ।
बीच वाले सर्कल में पहुंचानी है बेटा ये।
ਹਾਂ, ਇੱਥੇ ਲੈ ਕੇ ਆਣੀ ਹੈ, ਲੈ ਕੇ ਆਓ।
ਕਿੰਨੇ ਦੀ ਹੈ?
ये तीन साइज, चार साइज है।
ਰੋਜੇ ਲੋ ਜਾ, ਵਿੱਚ ਪਾ, ਵਿੱਚ ਪਾਓ।
ये टू हंड्रेड का है, ये थ्री हंड्रेड का है और वो फोर का है, ये सिक्स का है।
ਰਾਧਾ ਵਾਲੀ ਲੈ ਲੈ, ਆਵਦੀ ਰਾਧਾ ਵਾਲੀ ਵਿੱਚ ਪੈ ਜਾਏਗਾ।
बैठ के डालनी है।
ਪਤਾ।
ਰਾਤ ਨੂੰ ਕੁਝ ਪਸੰਦ ਨਹੀਂ ਆਇਆ ਤੇ ਹੁਣ ਅਸੀਂ ਪੀਣ ਲੱਗੇ ਹਾਂ starbucks ਦੀ ਕੌਫੀ। ਉਹ ਵੇਖੋ ਨਾਲ ਹੀ ਹਵੇਲੀ ਤੇ।
ਆਹੋ, ਚਾਰੋਂ ਛੇਤੀ ਆਓ।
ਆ ਜਾਓ ਰਾਤ, ਉੱਠੋ ਯਾਰ, ਚਲੋ।
ਹਵੇਲੀ ਤੋਂ ਲੈ ਕੇ ਆਇਆ ਰਾਤ ਖਾਲੀ ਤਾਸ਼ ਤੇ ਹੁਣ ਅਸੀਂ ਇੱਥੇ ਵੇਟ ਕਰ ਰਹੇ ਹਾਂ। ਮੇਰੇ ਹਸਬੈਂਡ ਤੇ ਮੇਰਾ ਬ੍ਰਦਰ ਦੋਵੇਂ ਕਰ ਰਹੇ ਨੇ ਕਾਫੀ ਦਾ ਆਰਡਰ। ਤੇ ਆਰਾਧ ਨੂੰ ਮੈਂ ਪੁੱਛਣ ਦੀ ਸਾਂ ਕੀ ਖਾਣਾ ਹੈ, ਤੇ ਆਰਾਧ ਅਜੇ ਕੁਛ ਇਹਦਾ ਕੁਛ ਪਤਾ ਨਹੀਂ ਸੀ ਚੱਲ ਰਿਹਾ, ਡਿਸਾਈਡ ਨਹੀਂ ਸੀ ਕਰ ਪਾ ਰਿਹਾ, ਤੇ ਉਹ ਆਰਡਰ ਕਰਕੇ ਆ ਚੁੱਕੇ।
ਕੌਣ ਕੌਣ?
ਤੇ ਤੇ ਮੈਂ ਆਪਣਾ ਕਾਫੀ ਆ ਹੋਟਲ ਨੂੰ ਪਿਆ ਦੀ ਥੋੜੀ।
ਅੱਛਾ,
ਹਾਂ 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 ਹਾਂ, ਠੰਡੀ ਆ।
ਇਹ ਸੰਤਾ ਸਿੰਘ ਦਾ ਆ ਕਿਹਦਾ ਗਿਆ?
ਉਹ ਆ ਤੇਰੀ ਗਰਮ ਆ ਆ ਤੁਹਾਡੀ ਨਹੀਂ।
ਪਾਪਾ ਜੀ ਤੇ ਗਏ।
ਆ ਵੇਖ, ਆ ਆ ਆ ਠੰਡੀ ਬੜੀ ਹੈ ਨਾ।
ਹੈਪੀ ਦੀਵਾਲੀ। ਦੀਵਾਲੀ ਦੇ ਟਾਈਮ ਦਾ ਨਾ, ਹੈਪੀ ਦੀਵਾਲੀ।
ਆ ਵੀ ਦੀਵਾਲੀ ਆ, ਦੀਵਾਲੀ ਤੇ ਲੋਕ ਘਰ ਜਾਂਦੇ ਕਿ ਟਰੱਕਾਂ 'ਚ ਕਾਹਦੇ 'ਚ ਬਹਿ ਗਏ ਹਨਾ। ਇੰਨਾ ਔਖਾ ਹੋਇਆ ਪਿਆ ਕਿ ਦੀਵਾਲੀ ਤੇ ਸਵਾਰੀਆਂ ਨਹੀਂ ਲੱਭਣੀਆਂ। ਕਿੰਨਾ ਵੱਡਾ ਰਿਸਕ ਲੈ ਕੇ ਜਾਂਦੇ ਆ ਵੇਖ ਯਾਰ, ਕਿੱਦਾਂ ਹੈ ਦੀਵਾਲੀ ਤੇ ਘਰੇ ਜਾਣਾ ਜ਼ਰੂਰ ਆ।
ਪੈਰ ਹੀ ਫਿਸਲਦੇ ਬੰਦੇ ਦਾ।
ਉੱਤੇ ਵੀ ਚੜੇ ਆ ਤੇ ਪਿੱਛੇ ਕਿੱਦਾਂ ਬੈਠੇ ਪੂਰੇ ਭਰ ਕੇ, ਪਰ ਜਾਣਾ ਦੂਰ ਆ। ਬੱਲੇ ਬੱਲੇ ਬੱਲੇ,
ਪੂਰੀ
ਇੱਕ ਹੋਰ ਬੱਸ ਆ, ਕਮਾਲ ਦਾ।
ਟਰੱਕਾਂ 'ਚ ਵੀ ਆਏ ਨੇ ਲੋਕੀ।
ਹਾਂ, ਟਰੱਕਾਂ ਦੇ ਟਾਲਿਆਂ 'ਚ ਵੀ ਬੈਠੇ ਆ। ਮਤਲਬ ਇੰਨਾ ਆ ਆ ਤੇ ਫੇਰ ਵੀ ਯਾਰ ਵਾਕਈ ਦੇਖ ਕੇ ਤੇ ਆ ਸਹੀ ਲੱਗਣ ਦੀ, ਸੇਫ ਬੈਠੇ ਆ। ਆ ਵੇ ਆ ਸਵਾਰੀਆਂ ਇਦਾਂ ਜਾਂਦੀਆਂ ਇੱਥੇ, ਇੰਨਾ ਔਖਾ ਹੁੰਦਾ ਆ ਕਿਤੇ ਵੀ ਖਿਲਾਰਦੇ।
ਸਲੀਪਰ 'ਚ ਵੇਖੋ ਕਿੰਨਾ ਬੰਦੇ।
ਇੱਧਰ ਗੋਭੀ ਬੜੀ ਲੱਗਦੀ ਆ।
ਐ ਬਾਗਾਂ ਦਾ ਇਲਾਕਾ।
ਗੋਪੀ ਝੋਨਾ ਆ ਖੇਤ ਸੀਗੇ ਕਿਸੇ ਦਿਨ, ਕਿੱਧਰ ਆ ਗਿਆ ਭਾਈ? ਆ ਗੱਡੀ ਆਉਣ ਦੀ ਨੀ ਨਹੀਂ।
ਇੱਥੇ ਪਾਰਕਿੰਗ ਵੀ ਨਹੀਂ।
ਆ ਪੁਲੀ ਥੋੜੀ ਜਿਹੀ ਇਦਾਂ ਦੀ ਆ ਤੇ don't drive fly, ਮਤਲਬ ਉਡਾ ਕੇ ਨਾ ਭਜਾ ਦਿਓਗੇ ਤੇ ਗੱਡੀ ਤੁਹਾਡੀ ਐ ਜਾਂਦੀ ਹੋਵੇ।
ਅੱਛਾ। ਸਪੀਡ।
ਤੇ ਸਪੀਡ ਤੇ ਇੱਕ ਸੌ ਵੀਹ ਆ ਇੱਥੋਂ ਦੀ, ਪਰ ਰੋਡ ਤੇ ਮਜ਼ਾ ਆ ਜਾਂਦਾ ਜਾਣ ਲਗਾ, ਆਪਣੀ ਲਿਮਟ 'ਚ ਜਾਵੇ ਬੰਦਾ। ਆ ਬੜੇ ਦੀਵਾਲੀ ਤੇ ਜਾਂਦੀਆਂ ਅੱਜ ਘਰੇ। ਬਾਗਪਤ ਦਿੱਲੀ ਹਾਈਵੇ। ਜਮਨਾ ਦਾ ਵਿਊ ਵੇਖੋ, ਜਮਨਾ ਦੇ ਪਾਰ ਕਿੰਨੀ ਆਬਾਦੀ ਆ ਉੱਧਰ ਪਰੇ, ਕਿੰਨੇ ਲੋਕ ਰਹਿੰਦੇ ਆ ਉੱਧਰ। ਉਹ ਪੂਰਾ ਹੀ ਮਤਲਬ ਪਿੰਡ ਸ਼ਹਿਰ ਵਸਿਆ।
ਇੱਥੇ ਮੋਟਰਸਾਈਕਲ ਅਲਾਉ ਨਹੀਂ।
ਅਲਾਉ ਤੇ ਨਹੀਂ ਗੀ, ਲੇਕਿਨ ਜਾਂਦੇ ਲੋਕ। ਉਹ ਵੇ ਕਿਸ਼ਤੀਆਂ ਚੱਲਣ ਦੀਆਂ ਜਮਨਾ ਦੇ ਵਿੱਚ। ਜੂ ਮਾ ਦਿੱਲੀ ਜਾਂਦੀ ਨਦੀ ਪੂਰੀ। ਐਡ ਹੈਗਾ ਕਿੱਥੇ ਨਦੀ ਚ ਤੋਂ ਕਰਨ ਦੇ। और इधर शराब पी के तो आना ही नहीं है बिल्कुल, ये बड़ा संदेश है यहाँ पे। नाम है दुहाई।
ਇਹ ਨਾ ਕਿਸੇ ਨੇ ਨਾ ਪੰਗੇ ਲਏ ਨੇ।
ਦੁਬਈ ਕਹਿੰਦੇ ਦੁਹਾਈ ਆ। ਆ ਚਾਰਜਿੰਗ ਦਾ ਜੇ ਬੈਟਰੀ ਵਾਲੀ ਵੀ ਹੈਗੀ ਇੱਥੇ ਚਾਰਜਿੰਗ ਪੁਆਇੰਟ, ਇੱਥੇ ਰੁਕ ਕੇ ਖਾ ਪੀ ਵੀ ਸਕਦਾ ਤੇ ਆਪਣਾ ਉਹ ਚਾਰਜ ਵੀ ਲਾ ਸਕਦਾ। ਲੋਕਾਂ ਨੂੰ ਚਾਰਜਿੰਗ ਲਾਉਣ ਦਾ ਥੋੜੀ ਦਿੱਕਤ ਆਉਂਦੀ ਆ ਇਸ ਤੇ। ਇਹ ਜਿਹੜਾ ਪੈਰੀਫਰਲ ਰੋਡ ਹੈ, ਜਿਹੜਾ ਕੁੰਡਲੀ ਤੋਂ ਇੱਧਰ ਗਾਜ਼ੀਆਬਾਦ ਨੂੰ ਆਉਂਦਾ ਉਹ ਆ, ਬੜਾ ਵਧੀਆ ਲੋਕੇਸ਼ਨ ਹੈ ਇੱਥੇ, ਜੋ ਮਰਜ਼ੀ ਆਪਣਾ ਖਾਓ ਪੇਸਟ। ਪੂਰਾ ਬੱਸ ਅੱਡਾ ਬਣਿਆ ਘਰ ਆ, ਘਰ ਆ ਕੇ ਤਾਂ ਗੰਨਿਆਂ ਦੇ ਵਿੱਚ, ਬਿਲਕੁਲ ਗੰਨਿਆਂ ਦੇ ਵਿੱਚ। ਜੰਪਰ ਬੜੇ ਆ ਜਾਂਦੇ ਹੈ ਨਾ। ਆ ਜਾਂਦਾ ਰੋਡ ਸਿੱਧਾ ਇਹ ਦਿੱਲੀੋਂ ਆਉਂਦਾ ਆ ਸਿੱਧਾ ਮੇਰਠ ਵਾਸਤੇ, ਨਾਨ ਸਟਾਪ ਆ।
ਹਾਂ, ਮੈਟਰੋ ਹੈ।
ਹਾਂ, ਇਹ ਵਾਲਾ ਰੋਡ ਨਹੀਂ ਨਹੀਂ, ਆਹ ਰੋਡ ਹੈ ਹਾਈਵੇ ਵੱਡਾ, ਮੈਟਰੋ ਉਹ ਵਾਲੀ ਆ।
ਮੈਟਰੋ ਹੈ।
ਆਹ ਮੈਟਰੋ ਦਾ ਤੇ ਆਹ ਦਿੱਲੀੋਂ ਆਉਂਦਾ ਹਾਈਵੇ ਜਿਹੜਾ ਸਿੱਧਾ ਮੇਰਠ ਜਾਂਦਾ, ਤੇ ਇਹ ਇਹਦੇ ਉੱਤੋਂ ਦੀ ਉਹਦੇ ਵਾਸਤੇ ਐਗਜ਼ਿਟ ਇੱਧਰ ਆ।
ਆਰਾਧ ਕਰਨ ਦੇ ਆ ਸੌਂਗਸ ਲਗਾ ਕੇ ਮਸਤੀ ਵੇਖੋ, ਮਸਤੀ ਹੁੰਦੀ। ਇਹਨੂੰ ਪਤਾ ਨਹੀਂ ਚੱਲਣ ਦਿਆ ਕਿ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ, ਬਟ ਪੂਰਾ ਧੁਨ ਆਪਣੀ ਧੁਨ 'ਚ ਹੀ ਲੱਗਿਆ ਹੋਇਆ। ਉਹ ਕਰਨ ਦੇ ਆਰਾਧ ਨੂੰ ਬਾਏ। ਆਰਾਧ, ਬਾਏ ਕਰੋ।
ਬਾਏ।
ਉਹਨਾਂ ਨੂੰ ਪਤਾ ਲੱਗਿਆ ਨਾ ਬਲੌਗ ਬਣਦੇ ਆ ਤੇ ਉਹ ਬਾਏ ਬਾਏ ਕਰਦੇ ਆ।
ਬਾਏ ਕਰਨ ਦੇ। ਹਾਂ,
ਪਿਲਕੂਆ ਵਾਲੇ ਉੱਥੇ ਸੀ, ਹੁਣ moga ਢਾਬਾ ਆ ਗਿਆ ਇੱਥੇ।
ਆਹ ਵਾਲਾ ਮੋਗੇ। ਹੁਣ ਇੱਥੇ ਡਿਨਰ ਨਹੀਂ ਕਰਾਂਗੇ, ਹੁਣ ਸੋਚਣ ਦੇ ਆ ਕਿ ਇੱਥੋਂ ਖਾਲੀ ਚਾਹ ਪਾਣੀ ਪੀ ਕੇ ਤੇ ਘਰੇ ਜਾ ਕੇ ਹੀ ਰੋਟੀ ਖਾਵਾਂਗੇ।
ਉਹ ਆਈ ਤੇ ਪਕੌੜੇ ਖਾਵਾਂਗੇ ਇੱਥੇ।
ਪਕੌੜੇ।
ਪਾਪਾ ਜੀ, ਪਹਿਲਾਂ ਪਹਿਲਾਂ ਉੱਤੇ ਆ, ਪਹਿਲਾਂ ਕਿੱਥੇ ਆ?
ਆ ਤੁਸੀਂ ਪਹਿਲਾਂ ਆਪਾਂ ਦੂਸਰੇ ਵਾਲੇ ਹੋਟਲ 'ਚ ਰੁਕੇ ਸਾਂ, ਉਦੋਂ ਉੱਥੇ ਸੀ।
ਹਾਂ, ਇਹ ਪਹਿਲਾਂ ਪਹਿਲਾਂ ਇੱਥੇ ਆ।
ਓਏ ਜਿੱਥੇ ਤੇ ਆਏ ਨਾ ਹੁਣੇ।
ਹੈ, ਇੱਥੇ ਆ ਗਿਆ ਸੀ। ਅੱਛਾ, ਠੀਕ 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 ਠੀਕ।
ਉਹਦੇ ਵਿੱਚ ਗਿਆ, ਉਹਦੇ ਵਿੱਚ ਗਿਆ।
ਮੈਂ
ਚਲੋ ਆਓ।
ਕਰੀਏ ਆਰਡਰ।
ਕੀ ਕਹਿੰਦੇ ਹੋ?
ਅੱਜ ਲਾਜੂ ਕਿੰਨਾ।
ਕੀ ਗੱਲ ਸਰ, ਥੱਕ ਗਏ?
ਥੱਕ ਗਏ ਯਾਰ ਬਹਿ ਬਹਿ ਕੇ।
ਕਿਉਂ?
ਨਸ਼ਾ ਜਿਹਾ ਉਤਰ ਗਿਆ ਚਾਰ ਵਜੇ ਦਾ।
ਓਕੇ, ਹੁਣ ਰੀਫਿਲ ਹੋ ਗਏ।
ਰੀਚਾਰਜ ਹੋਈ ਹੁਣ। ਹਾਂ, ਰੀਫਿਲ ਵਾਲਾ ਹੀ ਕੰਮ ਪਿਆ।
ਤੁਸੀਂ ਕਿਵੇਂ ਦੀ ਲੱਗੀ ਕਾਫੀ? ਹੁਣ ਆਪਾਂ ਰੁਕੇ ਆ moga.
ਘਾਟਾ ਚਾਹੇ ਦੋਵਾਂ ਨੂੰ ਮੈਂ ਕਿਹਾ ਨਾ, ਦੋਵਾਂ ਨੂੰ ਘਾਟਾ ਪੈ ਗਿਆ ਯਾਰ ਦੇ ਸਕੀਮ ਲਾ ਕੇ।
ਹਾਂਜੀ, ਸਹੀ ਹੈ। ਸਕੀਮ ਕੀ ਸੀ, ਦੱਸ ਦੋ ਜ਼ਿਆਦਾ।
ਹੈਂ, ਨਹੀਂ, ਅੱਧੀ ਤੋਂ ਜ਼ਿਆਦਾ ਵੀ ਅੱਧੀ ਤੋਂ
ਨਹੀਂ, ਰੀਫਿਲ ਰੀਫਿਲ ਕਰਵਾ ਸਕਦੇ ਆ ਵੈਸੇ ਆਪਾਂ।
ਕਰਵਾ ਸਕਦੇ ਨੇ, ਲੇਕਿਨ ਫਾਰਮੂਲਾ ਸਹੀ ਲਾਉਣਾ ਚਾਹੀਦਾ ਨਾ, ਲੌਜੀਕਲ ਫਾਰਮੂਲਾ ਜਿਹੜਾ ਮੈਨੂਅਲ
ਹਾਂ, ਥੋੜਾ punjab ਵਾਲਾ ਤਰੀਕਾ ਲਾਉਣਾ ਪੈਂਦਾ ਹੈ।
ਤੇ ਗਿਆ ਹੀ ਨਹੀਂ ਤੇ।
ਹੁਣ ਤੁਸੀਂ ਕੀ ਰੀਫਿਲ ਚ ਪੀਓਗੇ, ਚਾਹ ਜਾਂ ਕਾਫੀ?
कॉफी, चाय हम पीते नहीं।
ਕਾਫੀ। ਤੁਸੀਂ ਚਾਹ?
ਚਲੋ ਚਾਹ
ਚਾਹ ਕਾਫੀ। ਕਾਕਾ ਜੀ ਤੁਸੀਂ?
ਰਾਤ ਦਾ ਜੋ ਮਨ ਕਰੇਗਾ ਰਾਤ।
ਕਾਕਾ ਜੀ ਕੀ ਪੀਓਗੇ?
ਪੀਜ਼ਾ।
ਅਰੇ ਪੀਜ਼ਾ ਖਾਈਦਾ ਹੈ ਰਾਤ ਨੂੰ, ਮੈਦਾ ਨਹੀਂ ਖਾਂਦੇ ਬੱਚੇ।
ਪੀਜ਼ਾ।
ਚਲੋ ਗਾਇਸ, ਤੁਹਾਨੂੰ ਮਿਲਦੇ ਆ ਥੋੜੀ ਦੇਰ ਚ। ਕੌਣ ਸੇ ਪਕੌੜੇ ਨੇ ਆ?
ਗੋਭੀ ਪਨੀਰ ਮਿਕਸ ਮੈਂ ਸਲਾਦ
ਮੋਗੇ ਢਾਬੇ ਤੋਂ ਖਾਣ ਤੋਂ ਬਾਅਦ ਪਕੌੜੇ ਤੇ ਹੁਣ ਅਸੀਂ ਆ ਗਏ ਹਾਂ ਪ੍ਰਿਆਗ ਮਿਲਕ ਪਾਰਲਰ।
ਮੁਰਾਦਾਬਾਦ ਦੇ ਲਾਗੇ ਰਾਮਪੁਰ।
ਕੀ ਖਾਂਦੇ ਹੋ?
ਖੀਰ।
ਖੀਰ ਕੌਣ ਸੀ, ਖੋਏ ਵਾਲੀ?
ਬੜੀ ਦੁਨੀਆ ਖਾਂਦੀ ਇੱਥੇ।
ਕਿੱਥੋਂ ਦੀ ਫੇਮਸ?
ਪਰਾਗ ਡੇਅਰੀ ਦੀ।
ਹਾਂ, ਇਹ ਤੁਹਾਡੀ ਪ੍ਰਾਗ ਮਿਲਕ। ਐਵੇਂ ਦੀ ਖੀਰ ਹੁੰਦੀ ਹੈ ਆਪੇ।
ਵਲੌਗ ਨੂੰ ਕਰਦੇ ਹਾਂ ਇੱਥੇ end. Thank you for watching this vlog.